ਤੇ ਉਦੋਂ ਬਾਅਦ ਕਰਮਜੀਤ ਕਹਿੰਦਾ ਵੀ ਉਹ ਲੈਣਾ ਰਾਡ ਲਏ ਤੇ ਇੱਕ ਐਲਬਮ ਲਏ ਸੀਗੇ।
ਓਏ ਅਸੀਂ ਪੁਰਾਣੇ ਬੰਦੇ ਹੈਂ।
ਤੇ ਬਾਕੀ ਬਾਈ ਟੋਨੀ ਮਿਲਿਆ ਅੱਜ, ਤੁਸੀਂ ਦੇਖ ਰਹੇ ਹੋਗੇ ਨਾ। ਤੇ ਬਾਈ ਟੋਨੀ ਨੇ ਕਾਫੀ ਸਾਲ ਜਿਹੜਾ ਸਮਾਣਾ, ਪਾਤੜਾਂ, ਪਟਿਆਲਾ, ਚੰਡੀਗੜ੍ਹ, ਬਠਿੰਡੇ ਤੱਕ ਮਾਰ ਕੀਤੀ ਹੈ, ਜਦੋਂ ਇਹ ਏਜੰਟ ਦਾ ਕੰਮ ਕਰਦੇ ਹੁੰਦੇ ਸੀਗੇ। A to Z ਚੀਜ਼ ਇਹ ਏਜੰਟੀ ਦਾ ਸਾਰਾ ਕੰਮ ਇਹ ਨਿਬੇੜਦੇ ਸੀ। ਤੇ ਹੁਣ ਬਾਈ ਨੇ ਨਾ ਦੁਕਾਨ ਕੀਤੀ ਹੈਗੀ ਪਟਿਆਲੇ। ਟੋਨੀ ਵੀਰੇ, ਕਿਹੜੀ ਮਾਰਕੀਟ ਹੈ ਇਹ?
ਇਹ patiala Gandhi market near ਪੁਰਾਣਾ ਬੱਸ ਸਟੈਂਡ।
JK lab ਦੀ ਬੈਕ ਸਾਈਡ,
ਪੁਰਾਣੇ ਬੱਸ ਸਟੈਂਡ ਦੇ ਲਾਗੇ ਨਾ ਗਾਂਧੀ ਮਾਰਕੀਟ ਆ, ਜਿਹੜੀ ਆਪਣੀ ਲੈਬ ਵੀ ਨਾਲ ਹਨਾ,
ਜੇਕੇ ਲੈਬ, ਜੇਕੇ ਲੈਬ।
ਹਾਂਜੀ, JK colour lab.
JK colour lab ਵਾਲੀ ਜਿਹੜੀ ਛੋਟੀ ਜਿਹੀ ਬੀਹੀ ਆ ਨਾ, ਜਿੱਥੇ ਕੈਮਰਾ ਵਗੈਰਾ ਵੀ ਰਿਪੇਅਰ ਕਰਦੇ ਨੇ ਜੇਕੇ ਹੁਣੀ, ਤੇ ਉਹਦੇ ਜੇਕੇ ਦੇ ਬਿਲਕੁਲ ਸਾਹਮਣੇ ਦੁਕਾਨ ਆ ਬਾਈ ਟੋਨੀ ਨੇ ਪਾਈ ਹੋਈ ਆ। ਜਿਹੜਾ ਵੀ ਫੋਟੋਗ੍ਰਾਫੀ ਦੇ ਨਾਲ ਰਿਲੇਟਡ ਸਮਾਨ ਆ ਨਾ, ਉਹ ਸਾਰਾ ਬਾਈ ਕੋਲੋਂ ਮਿਲ ਜਾਂਦਾਗਾ। ਤੁਸੀਂ ਜਦੋਂ ਵੀ ਆਉਣਾਗਾ, ਟੋਨੀ ਬਾਈ ਆ, ਪਛਾਣ ਕਰ ਲਓ। ਹੁਣ ਤਾਂ ਬਾਈ ਨੇ ਉਹ ਕਰ ਲਿਆ, ਨਕਸ਼ਾ ਬਦਲ ਗਿਆ, ਨਹੀਂ ਹਾਂ ਹੁਣ ਤਾਂ ਰਾਜੀ ਹੋ ਗਿਆ।
ਪਹਿਲਾਂ ਤਾਂ ਮਰਿਆ ਜਿਹਾ ਹੁੰਦਾ ਸੀ।
ਤੇ ਹੋਰ ਵੀਰੇ, ਸਿਹਤਾਂ ਠੀਕ ਨੇ?
ਬੱਲੇ ਬੱਲੇ।
ਬੱਲੇ ਬੱਲੇ ਆ।
ਉਹ ਆਂਦੇ ਆਂਦੇ ਆਂਦੇ
ਤੂੰ ਕਿਉਂ ਲੈਣਾ ਹੈ? ਅੱਛਾ
ਉਹ ਨਾ ਭਾਈ, ਇਹ ਇਹਨਾਂ ਦਾ, ਇਹ ਬਾਈ ਦਾ ਆ ਦੇਖੋ, ਆ ਵੀ ਬਾਈ ਦਾ ਸ਼ਿਕਾਰੀ ਪੱਕਾ।
ਨਹੀਂ ਮਾਰਨੀ।
ਇਹ ਬਾਈ ਕੋਲੇ ਆਉਂਦਾ ਕੁਛ ਨਾ ਕੋਈ ਖਾਣ ਇਹ।
ਇਹ ਤਾਂ ਅੰਦਰ ਕਹਦੇ ਇਹਨਾਂ ਦੀ ਇੱਕ ਹੋਰ ਆਊਗੀ, ਇਹਨੂੰ ਭਜਾਏਗੀ ਉਲਟਾ ਆ ਕੇ।
ਅੱਛਾ, ਇਹਦੇ ਵਾਸਤੇ ਵੀ।
ਇਹ ਸਪੈਸ਼ਲ ਨਾ 24 ਘੰਟੇ 'ਚ ਇੱਕ ਵਾਰ ਆਣੀ ਆਣਾ, ਜਿਹੜੇ ਮਰਜ਼ੀ
ਅੱਛਾ,
ਅੱਛਾ, ਇਹਨੂੰ ਪ੍ਰਸ਼ਾਦ ਪਾਉਣਾ ਕਿ ਰੋਟੀ?
ਟਾਈਮ ਆ ਜਾਏ, ਚਾਹੇ ਲਾਸਟ ਟਾਈਮ ਆ ਜਾਏ। ਲੱਡੂ ਖਾਈਏ।
ਵਾਹ ਜੀ ਵਾਹ।
ਇਹ ਖਾ ਕੇ ਕੁੱਤੀ ਹੈ।
ਇਹ ਕੁੱਤਾ ਇਹ ਹੋ ਗਿਆ ਤਾਂ? ਅੱਛਾ, ਕੁੱਤੀ ਆ।
ਇਹ ਖਾ ਕੇ ਇਹਨੇ ਵਾਪਸ ਜਾਣਾ।
ਵਾਹ ਜੀ ਵਾਹ।
24 ਘੰਟੇ 'ਚ ਇੱਕ ਵਾਰ ਆਏਗੀ।
Very good.
ਸਵੇਰੇ ਵੇਟ ਕਰਦੀ ਹੁੰਦੀ ਹੈ ਮੇਰੀ ਇਹ।
ਅੱਛਾ ਅੱਛਾ, ਤੂੰ ਸਪੈਸ਼ਲ ਲੱਡੂ ਲੈ ਕੇ ਆਉਣਾ ਨਾ ਵਾਸਤੇ।
ਉਹ ਤਾਂ ਹਾਂ, ਇਹ ਤਾਂ ਕਿਸੇ ਨੇ ਕਬਜ਼ਾ ਹੋਰ ਕਰ ਲਿਆ ਇਹਦਾ। ਪਹਿਲਾਂ ਇਹ ਆਉਂਦੀ ਸੀ, ਹੁਣ ਉਹ ਆਉਣ ਵਾਲੀ ਇਹਦੇ ਮਗਰ ਪਏਗੀ, ਇਹ ਤਾਂ ਭੱਜੇਗੀ ਖਾ ਕੇ।
ਅੱਛਾ,
ਅੱਛਾ, ਇਹਨਾਂ ਦਾ ਫਿਕਸ ਟਾਈਮ ਕਰਿਆ ਹੋਇਆ।
ਇਹ ਰਿਸਕ ਲੈ ਕੇ ਆਉਂਦੀ ਹੈ, ਮਤਲਬ ਆਪਣੀ ਜਾਨ ਤੇ ਖਤਰਾ ਲੈ ਕੇ ਮੋੜ।
ਇਹ ਕੁੱਤੀ ਹੈ?
ਹਾਂ।
ਹਾਂ, ਕੁੱਤੀ ਆ ਬਈ।
ਚਲੋ।
ਇਹ ਕਿਤੇ ਦੁਕਾਨ 'ਚ ਹੀ ਨਾ ਸੂਝੇ।
ਨਾ ਨਾ, ਚਲੋ ਬਸ ਇਹਨੇ ਵਗ ਗਏ, ਇਹਦਾ ਕੰਮ ਹੋ ਗਿਆ ਬਸ।
ਤੇ ਚਲੋ ਚੱਲ ਬਾਈ, ਹੁਣ ਤੈਨੂੰ ਲੱਡੂ ਮਿਲ ਗਿਆ।
ਚਲੋ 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 ਚਲੋ।
ਇਹ ਹੁਣ ਇਹ ਹੋਊਗਾ।
ਚੱਲ ਹੁਣ ਲੱਡੂ ਮਿਲ ਗਿਆ, ਦੇਖ ਜਾ ਹੀ ਨਹੀਂ ਰਹੀ ਇਹ।
ਹਾਂ, ਹੁਣ ਚਲੋ ਚਲੋ ਚਲੋ
ਤੇ ਚਲੋ ਬਾਕੀ ਚੱਲਦੇ ਆਂਗੇ, ਆਪਣਾ
ਹੁਣ ਇਹਨੇ ਸਾਫ ਸੁਥਰਾ ਕਰ ਲਿਆ।
ਚਲੋ।
ਪਾਈਏ ਚਾਲੇ। ਆ ਸਾਹਮਣੇ ਦੁਕਾਨ ਆ ਬਾਈ ਦੀ, A to Z ਜਿਹੜਾ ਸਾਰਾ ਸਮਾਨ ਆਗਾ ਬਾਈ ਰੱਖਦਾ ਗਾ ਆਪਦੇ ਕੋਲ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ।
600।
ਹਾਂ ਵੀ, ਸਮਾਨ ਲੈ ਲਿਆ, ਚੱਲੀਏ ਫਿਰ
ਹਾਂਜੀ, ਚਲੋ।
ਭਾਈ ਇੰਨਾ ਕੰਮ ਸੀਗਾ, ਇੰਨਾ ਕੰਮ ਸੀਗਾ, 24 ਘੰਟੇ
ਆਪਾਂ। ਹੈਂ ਬਾ, ਇੰਨਾ ਕੰਮ ਦੀ ਇਹ ਉਰਾ ਪਰਾ ਭੱਜਿਆ ਫਿਰ ਜਾਂਦਾ ਨਹੀਂ ਇਹ।
ਤੇਰੇ ਕਰਮਾਂ ਵਿੱਚ ਨਾ ਹੈਗੀ ਸੀ ਮੈਂ ਇਹ 95
ਜਾ ਕੇ ਜਾਵਾਂਗੇ। ਬਾਕੀ ਭਾਈ ਜੇ ਕਿਸੇ ਨੇ ਕੋਈ ਡਿਜ਼ਾਈਨਿੰਗ ਵੀ ਕਰਾਉਣੀ ਹੈ ਨਾ, ਜਾਂ ਐਲਬਮ ਛਪਵਾਉਣੀ ਹੈ ਕਿਸੇ ਫੋਟੋਗ੍ਰਾਫਰ ਨੇ, ਤਾਂ ਟੋਨੀ ਨਾਲ ਸੰਪਰਕ ਕਰ ਲਓ। ਟੋਨੀ ਦਾ ਨੰਬਰ ਅਸੀਂ ਇੱਥੇ ਚਲਾ ਵੀ ਦਿੰਦੇ ਹਾਂ। ਟੋਨੀ, ਬੋਲ ਵੀ ਦੇ ਵੀਰੇ, ਨੰਬਰ ਤੇਰਾ ਕੀ ਹੈਗਾ?
9815217907।
ਇਹ ਵੀਰੇ ਟੋਨੀ ਦਾ ਨੰਬਰ ਹੈਗਾ। ਤੇ ਚਲੋ ਠੀਕ ਹੈ ਵੀਰੇ, thank you.
Okay sir, thank you, welcome.
ਚਲੋ ਹੁਣ ਚੱਲਦੇ ਆਂਗੇ, ਕਰਦੇ ਆਂ ਕੰਮ ਕਾਰ ਆਪਣਾ। ਸਾਰੀ ਮਾਰਕੀਟ ਆ, ਇਹਦੇ ਵਿੱਚ ਚਿੜੀਆਂ, ਕਬੂਤਰ, ਸਾਰਾ ਕੁਝ ਮਿਲ ਜਾਂਦਾ, ਖਰਗੋਸ਼ ਹਨਾ।
ਖੁਸ਼ੀਆਂ।
ਆ ਕਿੰਨਾ ਕੁਛ ਬੈਠਾ ਹੈਗਾ।
ਸਾਰਾ ਕੁਝ ਮਿਲ ਜਾਂਦਾ ਮਾਰਕੀਟ ਦੇ ਵਿੱਚੋਂ। ਤੇ ਆਹ ਦਿਓ ਕਤੂਰੇ ਜੇ ਉਹ, ਆਹ ਤੇ ਤੋਤੇ ਜੇ। ਉਹ ਬਿੱਲੀ ਹੈ ਕਿ ਕੁੱਤਾ ਇਹ? ਉਹ ਪਰਾਂ ਵਾਲੀ, ਪਰਾਂ ਵਾਲੀ। ਆਹ ਚਿੜੀਆਂ ਨੇਗੀਆਂ, ਆਹ ਬਿੱਲੀ ਕਾਲੀ ਹੈ। ਵਾਹ ਵੀ ਵਾਹ। ਆ ਲੈ ਰਿਹਾ ਨਜ਼ਾਰੇ ਪਿਆ ਪਿਆ, ਦੇਖ ਧੁੱਪ ਸੇਕ ਰਿਹਾ ਜ਼ਿੰਦਗੀ ਦੇ। ਆ ਵੀ ਮੇਨ ਚੌਂਕ ਹੈਗਾ ਬੱਸ ਸਟੈਂਡ ਵਾਲਾ, ਜਿਹੜਾ ਪੁਰਾਣਾ ਬੱਸ ਸਟੈਂਡ ਵਾਲਾ ਸੀਗਾ, ਇਹ ਮੇਨ ਚੌਂਕ ਹੈਗਾ। ਇੱਥੇ ਸਾਹਮਣੇ ਬੱਤੀਆਂ ਨੇਗੀਆਂ। ਅੱਜ ਮੈਨੂੰ ਲੱਗਦਾ ਬੱਤੀਆਂ ਨਿਊਟਰਲ ਕਰ ਰੱਖੀਆਂ ਨੇਗੀਆਂ, ਇਹ ਕੋਈ ਜਾਗ ਬੂਝ ਤਾਂ ਰਹੀ ਨਹੀਂ ਮੇਰੇ ਹਿਸਾਬ ਨਾਲ, ਤੇ ਸ਼ਾਇਦ ਪਤਾ ਨਹੀਂ ਕੋਈ ਚੱਕਰ ਪੈ ਗਿਆ ਹੋਊ ਅੱਜ। ਤੇ ਰੋਡ ਬਹੁਤ ਚੱਲਦਾ, ਇਹ ਰਾਜਪੁਰੇ ਨੂੰ ਲੰਘ ਜਾਂਦਾ, ਨਵੇਂ ਬੱਸ ਸਟੈਂਡ ਨੂੰ ਲੰਘ ਜਾਂਦਾ ਰੋਡ ਇਹ। ਦੇਖੋ ਸਾਹਮਣੇ ਆ ਜੀ ਮੰਦਿਰ ਦਾ ਜਿਹੜਾ ਪ੍ਰਵੇਸ਼ ਦਵਾਰ ਆ, ਇੱਥੋਂ ਆਗਾ। ਆਹ ਦੇਖੋ ਤੁਸੀਂ ਦੇਖ ਸਕਦੇ ਹੋਗੇ, ਤੇ ਸਿਕਿਉਰਿਟੀ ਪੂਰੀ ਆ ਗਈ। ਤੇ ਆਹ ਸਾਹਮਣੇ ਮੰਦਿਰ ਆ ਜੀ ਮਾਤਾ ਜੀ ਦਾ, ਕਰ ਲਓ ਦਰਸ਼ਨ। ਕਮੈਂਟਾਂ 'ਚ ਜੈ ਮਾਤਾ ਦੀ ਜ਼ਰੂਰ ਲਿਖ ਦਿਓ। ਤੁਸੀਂ ਦੇਖ ਸਕਦੇ ਹੋ। ਤੇ ਆ ਉਹੀ ਕੰਜਰਖਾਨਾ ਫੇਰ ਆ ਗਿਆ ਬੱਤੀਆਂ ਦਾ, ਟ੍ਰੈਫਿਕ ਬਹੁਤ ਜ਼ਿਆਦਾ ਆ ਇੱਥੇ, ਧਰਨੇ ਲੱਗਦੇ ਹੁੰਦੇ ਨੇ ਜ਼ਿਆਦੇ ਆ ਸਾਰਾ। ਬਾਕੀ ਇੱਧਰ ਵੀ ਬਾਬਾ ਜੀ ਦਾ ਮਸਜਿਦ ਆ ਗਈ, ਬਹੁਤ ਵਧੀਆ। ਤੇ ਦੇਖੋ ਕਰਮਜੀਤ, ਮੈਂ ਐਨਕਾਂ ਲੈਣੀਆਂ ਨੇ ਯਾਰ, ਐਨਕਾਂ ਦਵਾ ਦੇ ਮੈਨੂੰ। ਉਹ ਉੱਥੇ ਰੋਕ ਲਾ ਕਿਸੇ ਪਾਸੇ ਜਿੱਥੇ ਸਸਤੀਆਂ ਜਿਹੀਆਂ ਹੋਣਗੀਆਂ, ਉਹ ਪਰਾਂ ਲਾ ਦੇ। ਸਾਹਮਣੇ ਆ ਰਿਹਾ ਜੀ ਫੁਹਾਰਾ ਚੌਂਕ, ਸਭ ਦਾ ਪਿਆਰਾ ਹਮਾਰਾ ਫੁਹਾਰਾ, ਸਭ ਕਾ ਪਿਆਰਾ ਹਮਾਰਾ ਫੁਹਾਰਾ। ਆ ਫੁਹਾਰਾ ਚੌਂਕ ਆ ਗਿਆ ਸਾਹਮਣੇ, ਤੁਸੀਂ ਦੇਖ ਸਕਦੇ ਹੋਗੇ। ਗੁਰਦੁਆਰਾ ਸਿੰਘ ਸਭਾ ਜੀ, ਕਰ ਲਓ ਦਰਸ਼ਨ ਤੁਸੀਂ ਵੀ। ਗੁਰੂ ਘਰ ਸਿੰਘ ਸਭਾ ਦੇਖ ਸਕਦੇ ਹੋਗੇ, ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਜੀ। ਤੇ ਬਾਕੀ ਹੁਣ ਆਪਾਂ ਮੁੜਾਂਗੇ ਸਮਾਣੇ ਨੂੰ। ਇੱਧਰ ਆ ਗਿਆ ਜੀ ਰਜਿੰਦਰਾ ਹਸਪੀਟਲ, ਮਸ਼ਹੂਰ ਸਭ ਤੋਂ ਆ ਸਾਹਮਣੇ, ਕਾਫੀ ਵੱਡਾ ਹਸਪੀਟਲ ਆ ਜੀ ਰਜਿੰਦਰਾ। ਅਸੀਂ ਵੀ ਸਮਾਣੇ ਪਹੁੰਚਣ ਵਾਲੇ ਹਾਂ ਬਸ। ਤੇ ਬਾਕੀ ਇੱਥੇ ਨਾ ਆਹ ਜਗ੍ਹਾ ਦੇ ਉੱਤੇ ਪਹਿਲਾਂ ਟੋਲ ਟੈਕਸ ਹੁੰਦਾ ਸੀਗਾ, ਟੋਲ ਪਲਾਜ਼ਾ ਹੁੰਦਾ ਸੀ ਆਹ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਹੁਣ ਦੇਖ ਰਹੇ ਹੋਗੇ। ਤੇ ਇਹ ਤੋਂ ਨਾ ਟੋਲ ਪਲਾਜ਼ਾ ਪੱਟਤਾ ਭਗਵੰਤ ਮਾਨ ਸਰਕਾਰ ਨੇ, ਇੱਥੋਂ ਟੋਲ ਪਲਾਜ਼ਾ ਬੰਦ ਕਰਤਾ। ਪਰ ਹੁਣ ਜੇ ਇਹ ਸੜਕ ਦੀ ਤੁਸੀਂ ਹਾਲਤ ਦੇਖੋ ਨਾ, ਕਾਫੀ ਹਾਲਤ ਖਰਾਬ ਹੋਈ ਹੋਈ ਹੈਗੀ। ਤੇ ਉਹ ਪਸਿਆਣੇ ਕੋਲੇ ਜਾ ਕੇ, ਟਕੜੱਬੇ ਤੋਂ ਅਗਲੇ ਪਾਸੇ ਜਾ ਕੇ ਬੜਾ ਭੈੜਾ ਜਿਹਾ ਹਾਲ ਹੋਇਆ ਪਿਆ ਸੜਕ ਦਾ। ਤੇ ਚਲੋ ਬਾਕੀ ਚੱਲਦੇ ਆਂਗੇ। ਸਮਾਣੇ ਪਹੁੰਚ ਗਏ ਜੀ। ਸਮਾਣਾ ਵੀ ਬਹੁਤ ਵਧੀਆ ਸ਼ਹਿਰ ਹੁਣ ਹੋ ਗਿਆ, ਕਿਉਂਕਿ ਸਮਾਣੇ ਦੀਆਂ ਸੜਕਾਂ ਵੀ ਬੜੀਆਂ ਸੋਹਣੀਆਂ ਹੋ ਗਈਆਂ।
ਹੋਰ।
ਆਹ ਟੀ ਪੁਆਇੰਟ ਹੈਗਾ ਜਿੱਥੋਂ ਬੱਸ ਨਿਕਲ ਰਹੀ ਹੈਗੀ ਬੱਸ ਅੱਡੇ ਨੂੰ, ਟੀ ਪੁਆਇੰਟ ਆ ਇਹ।
ਯਾਰ ਆਪਾਂ ਵਿੱਕੀ ਕੋਲ ਜਾ ਕੇ ਆਉਣਾ ਸੀ।
ਕਿਹੜੇ ਵਿੱਕੀ ਲਵੇ?
ਉਹ ਲੈ। ਹੁਣ ਅਸੀਂ ਬੱਸ ਅੱਡੇ ਨੂੰ ਮੁੜ ਗਏ। ਇੱਧਰ ਬਹੁਤ ਵਧੀਆ ਜਿਹੜਾ ਸਿਸਟਮ ਹੈਗਾ। ਇਹ ਵੀ ਸੜਕ ਦੀ ਬਹੁਤ ਬੱਲੇ ਬੱਲੇ ਹੋਈ ਪਈ ਆ, ਸੜਕ ਬੜੀ ਟੌਪ ਦੀ ਹੈਗੀ ਇਹ ਵੀ। ਤੇ ਇੱਧਰ ਜੀਤ ਬੈਠਾ ਟੌਰ ਨਾਲ ਕੁਰਸੀ ਦੇ ਉੱਪਰ, ਕੁਝ ਸੋਚ ਰਿਹਾ ਹੈਗਾ। ਦੇਖੋ ਕਿੰਨਾ ਟੌਪ ਦੀ ਸੜਕ ਹੈਗੀ, ਮੰਨਦੇ ਹੋ ਨਾ? ਐਵੇਂ ਦੀਆਂ ਨਵੀਆਂ ਸੜਕਾਂ ਤੁਸੀਂ ਜ਼ਿੰਦਗੀ 'ਚ ਨਹੀਂ ਕਦੇ ਦੇਖੀਆਂ ਹੋਣਗੀਆਂ, ਜਿਵੇਂ ਦੀ ਸੜਕ ਸਾਡੇ ਸਮਾਣੇ 'ਚ ਨੇ। ਆਹ ਦੇਖੋ, ਇਹ ਮੇਨ ਸੜਕ ਹੈਗੀ, ਇਹ ਜਿਹੜੀ ਜਾ ਰਹੀ ਹੈ ਨਾ, ਐਨ ਪਈ ਆ ਨਾ ਬਿੰਨੀ, ਕਿੰਨੀ ਟੌਪ ਦੀ ਸੜਕ ਬਣਾਤੀ ਦੇਖ ਲਾ ਹੁਣ ਇਹਨਾਂ ਨੇ। ਕਿਉਂ ਮੰਨਦੇ ਹੋ? ਬੱਸਾਂ ਵਾਲੇ ਵੀ ਐਨ ਹੱਸ ਖੇਡ ਕੇ ਆਉਂਦੇ ਨੇਗੇ। ਦੇਖੋ ਉਹਦਾ ਨਜ਼ਾਰਾ।
ਇਹ ਤਾਂ ਸਹੀ ਨਹੀਂ ਵਿੱਕੀ।
ਬਿਲਕੁਲ ਹੈ ਵਿੱਕੀ ਆ ਤੀ ਦੁਕਾਨ ਵਿੱਕੀ ਦੀ। ਹੁਣ ਕਹਿੰਦਾ ਗੱਡੀ ਤੇ ਰਬੜ ਪਵਾਉਣੀ ਹੈਗੀ, ਹੁਣ ਉਹ ਬਾਈ ਨੂੰ ਥੱਲੇ ਵਾੜਤਾ ਗੱਡੀ ਦੇ, ਹੁਣ ਇਹ ਲੱਗ ਗਿਆ ਰਬੜ ਜੀ ਪਵਾਉਣ। ਉਹਦੇ ਥੱਲੇ ਪਾਸੇ ਰਬੜ ਪੈ ਗਈ ਵੈਸੇ।
ਉਹ ਫਿਰ ਠੀਕ ਆ।
ਚਲ ਬਸ ਠੀਕ ਹੈ, ਜੇ ਪੈ ਗਈ ਚੱਲ ਫਿਰ ਨਿਕਲ। ਚਲੋ ਸ਼ੁਕਰ ਆਗਾ ਸੌਖੀ ਹੋ ਪੈ ਗਈ, ਨਹੀਂ ਤਾਂ ਇਹਦੀ ਮਾਂ ਦਾ ਇਹਦੇ ਜੈਕ ਨਾ ਲਾਉਣਾ ਪਵੇ। ਤੇ ਚਲੋ ਚਲੋ ਨਿਕਲੋ। ਅੱਗੇ ਆ ਗਿਆ ਜੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਸਮਾਣੇ ਵਾਲਾ, ਤੇ ਆਹ ਸਾਈਡ ਨੂੰ ਲੰਘ ਜਾਂਦੀ ਆ ਚੀਕੇ ਨੂੰ, ਚੀਕਾ ਲੰਘ ਗਈ ਆਹ ਸਾਈਡ ਦੇ ਉੱਤੇ। ਤੇ ਹੁਣ ਆਹ ਚੌਂਕ ਆ ਬਾਬਾ ਬੰਦਾ ਸਿੰਘ ਬਹਾਦਰ, ਤੁਸੀਂ ਦੇਖ ਸਕਦੇ ਹੋਗੇ ਬਾਬਾ ਜੀ ਦੇ ਗੱਡੀ ਦੇ ਪਿੱਛੇ ਦੇਖੋ ਡਰਾਈਵਰ ਬਾਈ ਨੇ ਨਖਰੋ ਲਿਖਿਆ ਹੋਇਆ।
ਨਾ ਖਰੋ। ਗੱਡੀ ਦੇ ਪਿੱਛੇ ਦੇਖ ਕੀ ਲਿਖਿਆ ਹੋਇਆ।
ਕਰਮਜੀਤ ਨੇ ਪਹਿਲਾਂ ਹੀ ਪੜ੍ਹ ਲਿਆ ਸੀਗਾ। ਤੇ ਹੁਣ ਦੇਖਦੇ ਆਂਗੇ ਆਪਾਂ, ਗੱਡੀਆਂ ਦਾ ਜਾਮ ਲੱਗੀ ਜਾਂਦਾ ਹੈਗਾ। ਜੈ ਹੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਚਲੋ ਹੁਣ ਆਪਾਂ ਨਿਕਲਦੇ ਆਂਗੇ। ਚਲੋ ਆਪਾਂ ਮੁੜੀਏ ਮੁੜੀਏ, ਕੱਢ ਲਾ ਭਾਈ, ਕੱਢ ਲਾ, ਕੱਢ ਲਾ। ਪੁਲਿਸ ਵਾਲੇ ਵੀ, ਪੰਜਾਬ ਪੁਲਿਸ ਵੀ ਵਿਚਾਰੀ ਆਪਦੀ ਮਿਹਨਤ ਕਰ ਰਹੀ ਆ, ਪੂਰੀ ਡਿਊਟੀ ਸਖਤੀ ਨਾਲ ਨਿਭਾ ਰਹੀ ਆ। ਇੱਧਰ ਆ ਗਿਆ ਬਿਜਲੀ ਗ੍ਰਿਡ। ਇੱਕ ਆਹ ਦੇਖੋ, ਆਹ ਵੀ ਸੜਕ ਆ ਜਿਹੜੀ ਸਮਾਣੇ ਤੋਂ ਭਵਾਨੀਗੜ੍ਹ ਨੂੰ ਜਾਂਦੀ ਆ ਨਾ, ਇਹ ਮੇਨ ਮੰਡੀ ਵਾਲੇ ਮੋੜ ਦੇ ਉੱਪਰ ਆ ਗਈ ਸੜਕ, ਇਹ ਬਿਲਕੁਲ ਮੰਡੀ ਦੇ ਸਾਹਮਣੇ ਆ। ਤੇ ਤੁਸੀਂ ਦੇਖੋਗੇ ਨਾ ਜੇ, ਇਹਦਾ ਇੰਨਾ ਬੁਰਾ ਹਾਲ ਹੋਇਆ ਹੋਇਆ ਨਾ ਸੜਕ ਦਾ, ਛੱਡ ਗੱਲਾਂ ਦੋ, ਤੁਹਾਨੂੰ ਦਿਖਾਉਂਦੇ ਆਂਗੇ। ਦੇਖੋ ਆਹ ਤਾਂ ਇੱਧਰੋਂ ਬੰਦ ਹੀ ਕਰਤਾ ਮੇਰੇ ਹਿਸਾਬ ਨਾਲ ਤਾਂ, ਨਿਕਲਣਾ ਕਰਨਾ ਹੁਣ, ਕਿਉਂਕਿ ਇਹਦਾ ਹਾਲ ਹੀ ਇੰਨਾ ਭੈੜਾ ਹੋਇਆ ਹੋਇਆ। ਤੇ ਛੱਡ ਗੱਲਾਂ ਦਵੋ, ਆਹ ਦੇਖੋ ਇੰਨਾ ਭੈੜਾ ਹਾਲ ਆ ਇਹਦਾ, ਤੁਸੀਂ ਦੇਖ ਸਕਦੇ ਹੋਗੇ ਨਾ। ਆਹ ਦੇਖੋ ਇੰਨਾ ਬੁਰਾ ਹਾਲ ਆ ਸਾਲੀ ਦਾ, ਭੈੜਾ ਹਾਲ ਹੋਇਆ ਪਿਆ ਹੈਗਾ ਇਹਦਾ, ਕੋਈ ਵਾਲੀ ਵਾਰਸ ਨਹੀਂ, ਕੋਈ ਇਹਦਾ ਕੁਛ ਨਹੀਂ ਗਾ।
ਦੇਖ ਲਿਆ ਤੁਸੀਂ ਸੜਕ ਦਾ ਹਾਲ ਦੇਖ ਲਿਆ, ਇੰਨਾ ਭੈੜਾ ਹਾਲ ਆ ਨਾ ਸੜਕ ਦਾ, ਇਹ ਤਾਂ ਛੱਡ ਗੱਲਾਂ ਤੋਂ, ਮੈਂ ਕਹਿੰਦਾ ਬੁਰਾ ਹਾਲ ਹੋਇਆ ਪਿਆ, ਬੱਲੇ ਬੱਲੇ ਹੋਈ ਪਈ ਆ ਸਮਾਣੇ ਦੀ, ਇੰਨਾ ਭੈੜਾ ਹਾਲ। ਇਹ ਵੀ ਗੱਡੀ ਚਲਾ ਚਲਾ ਕੇ, ਇਹ ਵੀ ਗੱਡੀ ਚਲਾ ਚਲਾ ਕੇ ਦੁਖੀ ਹੋ ਗਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹੀ ਜੀ ਸਰਕਾਰ ਨਹੀਂ ਦੇਖੀ ਹੈਗੀ ਇਹੀ ਜੀ, ਜਿਹੀ ਜੀ ਸਰਕਾਰ ਇਹ ਹੈ, ਇੰਨੀ ਭੈੜੀ।
ਅਸੀਂ ਹੁਣ ਅੱਗੋਂ ਆਇਆਂਗੇ ਚੰਡੀਗੜ੍ਹ ਤੋਂ, ਵਧੀਆ ਗੱਡੀ ਆਈ ਹੈਗੀ। ਜਦੋਂ ਪਸਿਆਣੇ ਤੋਂ ਸਮਾਣੇ ਨੂੰ ਗੱਡੀ ਪਾ ਲਈ ਨਾ, ਤਾਂ ਸਮਝ ਲਓ ਇੰਨਾ ਬੁਰਾ ਹਾਲ ਬਾਈ, ਮੈਂ ਕਹਿੰਦਾ ਪੁੱਛੋ ਨਾ, ਬੱਲੇ ਬੱਲੇ ਕਰਾਤੀ। ਇੱਕ ਟੂਲ ਟੈਕਸ ਜਿਹਾ ਬੰਦ ਹੋ ਗਿਆ, ਉਹਦੇ ਕਰਕੇ ਵੀ ਹੋ ਗਿਆ, ਕਿਉਂਕਿ ਨਹੀਂ ਤਾਂ ਜੇ ਕੋਈ ਟੂਲ ਟੈਕਸ ਨੂੰ ਪਹਿਲਾਂ ਅਸੀਂ ਟੂਲ ਟੈਕਸ ਨੂੰ ਫੜ ਲੈਂਦੇ ਸੀਗੇ ਵੀ ਭਾਈ ਯਾਰ ਤੂੰ ਟੂਲ ਟੈਕਸ ਕੱਟਦਾ ਹਨਾ, ਇਹਦਾ ਕੋਈ ਕਰਕੇ ਦੇ। ਉਹ ਟੂਲ ਟੈਕਸ ਬੰਦ ਹੋ ਗਿਆ, ਚਕਾਤਾ। ਪਹਿਲਾਂ ਤਾਂ ਕਿੰਨੇ ਬੇਰੁਜ਼ਗਾਰ ਵਿਚਾਰੇ ਮੁੰਡੇ ਬੇਰੁਜ਼ਗਾਰ ਨਿਕਲ ਗਏ ਕਿੰਨੇ ਉੱਥੇ ਹਨਾ, ਬੇਰੁਜ਼ਗਾਰ ਕੁੜੀਆਂ ਹੋ ਗਈਆਂ ਜਿਹੜੀਆਂ ਲੱਗੀਆਂ ਹੋਈਆਂ ਸੀ ਉੱਥੇ। ਤੇ ਹੁਣ ਉਸ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, ਉਹ ਟੂਲ ਟੈਕਸ ਬੰਦ ਹੋ ਗਿਆ, ਹੁਣ ਸੜਕ ਦਾ ਵੀ ਭੈੜਾ ਹਾਲ ਹੋ ਗਿਆ। ਹੁਣ ਕਹੀਏ ਤਾਂ ਕਹੀਏ ਕਿਹਨੂੰ, ਸਾਰਾ ਪ੍ਰਸ਼ਾਸਨ ਵੀ, ਨਾਲੇ ਹਰ ਰੋਜ਼ ਵੱਡੇ ਵੱਡੇ ਮੰਤਰੀ ਵੀ ਲੰਘਦੇ ਨੇ, ਪੁਲਿਸ ਮੁਲਾਜ਼ਮ ਵੀ ਲੰਘਦੇ ਨੇ ਉਹ ਸੜਕ ਦੇ ਉੱਤੋਂ, ਉਹ ਐ ਨਹੀਂ ਵੀ ਕੋਈ ਮਤਲਬ ਕਿ ਉਹ ਕਰ ਲੈਣ ਹਨਾ, ਕੋਈ ਮੀਟਿੰਗ ਕਰਕੇ ਕਰ ਲੈਣ, ਪਰ ਬੁਰਾ ਹਾਲ ਹੋਇਆ ਪਿਆ ਹੈਗਾ। ਹੁਣ ਇੱਕ ਤੁਹਾਨੂੰ ਹੋਰ ਸੜਕ ਦਿਖਾਉਂਦੇ ਆ ਕਿ ਅੱਗੇ ਜਿਹੜੀ ਸਮਾਣੇ ਤੋਂ ਕੁਲਾਰਾਂ ਨੂੰ ਜਾਂਦੀ ਆ, ਤੁਹਾਨੂੰ ਉਹ ਸੜਕ ਵੀ ਦਿਖਾਉਂਦੇ ਆ ਕਿ ਵੀ ਉਹ ਸੜਕ ਦਾ ਵੀ ਕੀ ਹਾਲ ਚਾਲ ਆ, ਤੁਹਾਨੂੰ ਦਿਖਾਉਂਦੇ ਆ। ਆ ਹੁਣ ਫੇਰ ਜਾਦਵ ਲਵੇ ਖੜ ਕੇ ਤੇ ਜਾਦਵ ਦਾ ਚਨਾ ਸ਼ੂਪ ਆ ਕਲਾਰਾ ਕੈਂਚੀਆਂ ਦੇ ਵਿੱਚ। ਉਹ ਬਸ ਹਾਂ ਜਾਦਵ ਮੇਰੇ ਵਾਲੇ ਤੇ ਬਈ ਸਾਰਾ ਸਮਾਨ ਵਧੀਆ ਪਾ ਦੀ, ਮੇਰੇ ਵਾਲੇ 'ਚ ਸਾਰਾ ਸਮਾਨ ਵਧੀਆ ਪਾ ਦੀ, ਉਹ ਕਰਮਜੀਤ ਨਾਲ ਜੋ ਮਰਜ਼ੀ ਕਰਦਾ ਰਿਹਾ ਉਹਦੇ ਨਾਲ, ਤੇ ਬਹੁਤ ਟੌਪ ਦੇ ਬਣਾਉਂਦਾ ਗਾ ਸੀ। ਜਦੋਂ ਵੀ ਖੜਦੇ ਆ ਨਾ ਉਰੇ ਤਾਂ ਬਾਈ ਕੋਲੇ ਖੜ ਕੇ ਜਾਂਦੇ ਹੁੰਦੇ ਆ। ਤੁਸੀਂ ਵੀ ਉਹਨਾਂ ਦਾ ਕਲਾਰਾ ਕੈਂਚੀਆਂ 'ਚ ਆ ਜਿਓ, ਪ੍ਰੇਮ ਜਾਦਵ ਨਾਮ ਆ ਮੁੰਡੇ ਦਾ, ਤੇ ਜਦੋਂ ਮਰਜ਼ੀ ਖਾਇਓ ਪੀਓ। ਹੋਰ ਜ਼ਿਆਦਾ ਮੀਂਹ ਮੂੰਹ ਕਿਵੇਂ ਰਿਹਾ ਫਿਰ? ਗੜੇ ਤਾਂ ਨਹੀਂ ਪਏ? ਸਾਡੇ ਪਿੰਡ ਗੜੇ ਪੈ ਗਏ, ਸਾਡੇ ਪਿੰਡ ਗੜੇ ਪਏ ਤੇ ਨਜ਼ਾਰਾ ਆ ਗਿਆ ਗੜਿਆਂ 'ਚ ਵੀ, ਜਦੋਂ ਲੱਗੇ ਨਾ ਸਿਰ 'ਚ ਪੰਜ ਚਾਰ, ਫਿਰ ਵਧੀਆ ਹੋ ਗਿਆ।
ਯਾਰ ਫੇਰ ਡਾਲ ਤੇ ਮੈंने ਪਤਾ ਫਿਰ ਆ ਡਾਲਣਾ ਨਹੀਂ ਹੈ।
ਆਹ ਤੁਹਾਨੂੰ ਸੜਕ ਦਿਖਾਉਂਦੇ ਆਂਗੇ, ਸਮਾਣੇ ਤੋਂ ਕੁਲਾਰਾਂ ਵੱਲ ਜਾ ਰਹੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਹੋਰ ਲਿਆਉਂਗਾ।
ਆਹ ਦੇਖੋ, ਇਹ ਸੜਕ ਦੇ ਵਿੱਚ ਨਾ ਮੈਨੂੰ ਲੱਗਦਾ ਵੀ ਕੋਈ ਕਰਮ ਵਾਲਾ ਹੀ ਹੋਊਗਾ ਜਿਹੜਾ ਕੋਈ ਮੀਂਹ ਪੈਂਦੇ ਦੇ ਵਿੱਚੋਂ ਲੰਘ ਜੇ ਲੰਘ ਜੇ, ਨਹੀਂ ਮੈਨੂੰ ਲੱਗਦਾ ਵੀ ਬਹੁਤ ਭੈੜਾ ਹਾਲ ਹੁੰਦਾ ਗਾ ਸੜਕ ਦੇ ਉੱਪਰ, ਬਹੁਤ ਭੈੜਾ ਹਾਲ ਆ ਇਹਦਾ।
ਇਹ ਪੈਨ ਡਬਲ ਦੇ ਦਿਓ। ਸਾਇਲੈਂਸ ਦੀ ਫਿਰ ਠੀਕ ਆ, ਸਾਇਲੈਂਸ ਨਹੀਂ ਲਾ ਰਿਹਾ ਸਾਰਿਆਂ ਨੂੰ, ਕੋਈ ਦਿੱਕਤ ਨਹੀਂ ਆ ਰਹੀ ਹੈਗੀ। ਬਸ
ਮੀਂਹ ਪੈਂਦੇ 'ਚ ਤਾਂ ਬਸ ਪੁੱਛਣਾ, ਇਹਦਾ ਤਾਂ ਭੈੜਾ ਹੀ ਹਾਲ ਆ।
ਫੋਨ ਕਰਨਾ ਤਾਂ ਫਿਰ ਵੀ ਗੱਲ ਕੁਛ ਹੋਰ ਤੀ।
ਆਹ ਉਰੋਂ ਵੀ ਬਹੁਤ ਭੈੜਾ ਹਾਲ ਹੈਗਾ ਸੜਕ ਦਾ, ਤੁਸੀਂ ਦੇਖੋ ਵੀ ਇੱਥੇ ਇੰਨਾ ਭੈੜਾ ਹਾਲ ਹੈਗਾ ਨਾ, ਛੱਡ ਗੱਲਾਂ ਦੋ।
ਚਲੋ ਕੋਈ ਗੱਲ ਨਹੀਂ। ਬਾਕੀ ਮੈਂ ਫੋਨ ਤੋਂ ਨਹੀਂ ਨੈਟ ਨਾ, ਬੈਟਰੀ ਤੇ ਉਹ ਖਾਂਦਾ ਮੇਰਾ ਮੋਬਾਈਲ, ਇਸ ਕਰਕੇ ਮੈਂ ਚਲਾਉਂਦੀ ਨਹੀਂ ਜ਼ਿਆਦਾ।
ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜਿਆ ਗਾ ਇੱਥੇ। ਜਿਵੇਂ ਕਹਿੰਦੇ ਨੇ ਨਾ ਵੀ ਅਸੇ ਇਹ ਕੋਹੜ ਆ, ਇਹ ਮੀਂਹ ਦੇ ਵਿੱਚ ਵੀ ਕੋਹੜ ਆ, ਇਹ ਗਰਮੀ ਦੇ ਵਿੱਚ ਵੀ ਕੋਹੜ ਹੈਗਾ। ਤੁਸੀਂ ਦੇਖ ਸਕਦੇ ਹੋਗੇ ਇੱਧਰ ਕੋਈ ਇਹ ਪਤਾ ਨਹੀਂ ਤਾਂ ਇਲਾਕਾ ਭਾਈ ਸਮਾਣੇ 'ਚ ਪੈਂਦਾ, ਪਤਾ ਨਹੀਂ ਸਤਰਾਣੇ 'ਚ ਪੈਂਦਾ, ਪਰ 5 ਸਾਲ ਪੂਰੇ ਹੋਣ ਵਾਲੇ ਹੋ ਗਏ ਆਹ ਸੜਕ ਦੀ ਵਿਚਾਰੀ ਦੀ ਨਾ ਇੱਥੇ ਹੀ ਆ।
ਜੇ ਕੋਈ ਹੈਗਾ ਆ ਜੂਗਾ ਬੰਦਾ ਤਾਂ ਮੈਨੂੰ ਕਾਲ ਕਰ ਦਿਓ, ਮੈਂ ਵੜ ਜਾਊਂਗਾ। ਚਾਹੇ ਕੱਲ੍ਹ ਨੂੰ ਭੇਜ ਦਿਓ ਫਿਰ।
ਅਜੇ ਪਹਿਲਾਂ ਥੋੜ੍ਹੀ ਬਹੁਤੀ ਠੀਕ ਹੈਗੀ ਸੀਗੀ। ਆਹ ਦੇਖ ਲਓ ਇਹਦਾ ਹਾਲ, ਇੰਨਾ ਭੈੜਾ ਹਾਲ ਆ ਨਾ ਇਹਦਾ, ਛੱਡ ਗੱਲਾਂ ਦਾ।
ਠੀਕ ਹੈ, ਹਜੇ ਮੈਂ ਹੁਣ ਤਾਂ ਦੇ ਕੇ ਆਇਆ ਸੀ ਬਣਾ ਕੇ,
ਆਹ ਦੇਖੋ ਗੱਡੀਆਂ ਵੀ ਬਹਿ ਜਾ ਬਹਿ ਜਾ ਕਰ ਰਹੀਆਂ ਨੇਗੀਆਂ, ਇੰਨੀ ਸਾਫ਼ ਸੁਥਰੀ ਸੜਕ ਨਹੀਂ ਦੇਖੀ ਸਾਨੇ ਕਦੇ ਵੀ।
ਉਹਨਾਂ ਦਾ ਫੋਨ ਸੀਗਾ ਹੈ।
ਆਹ ਤਾਂ ਸਾਡੇ ਇੱਕ ਬਸ ਸਮਾਣੇ ਹਲਕੇ ਨੂੰ, ਸਤਰਾਣੇ ਹਲਕੇ ਨੂੰ ਦਾਗ ਆ ਇੱਕ ਇਹ।
ਉਹ ਵੀਡੀਓ ਬਣਾ ਰਿਹਾ ਸਾਹਿਬ
ਇਹ ਜਿਹੜਾ ਸਤਰਾਣੇ ਹਲਕੇ ਦੇ ਦਾਗ ਮੱਥੇ ਤੇ ਲੱਗ ਗਿਆ ਨਾ ਜਿਹੜਾ, ਇਹ ਉਹ ਹੈ।
ਲਾ ਰਿਹਾ ਹੈ।
ਇਹ ਸਮਾਣਾ ਤੇ ਸਤਰਾਣਾ ਦੋਨੇ ਮਿਲ ਕੇ ਦਾਗ ਝੱਲ ਰਹੇ ਨੇਗੇ। ਕੋਈ ਟੈਨਸ਼ਨ ਨਹੀਂ ਕਿਸੇ ਨੂੰ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂਗਾ। ਆਹ ਦੇਖੋ, ਇੰਨਾ ਜ਼ਿਆਦਾ ਭੈੜਾ ਹੋਇਆ ਹੋਇਆ ਨਾ ਕੰਮ ਜਿਹਦਾ ਵੀ ਛੱਡ ਗੱਲਾਂ ਦਾ।
ਭੈਣ ਦੀ ਲੰਨ ਸਿਰ ਮੈਂ ਜਦੇ ਜਦੇ ਦੱਸਤਾ ਮੈਂ ਤੇਰੀ ਆਵਾਜ਼ ਨੂੰ ਕੀ ਹੋ ਗਿਆ?
ਆ ਵਿਚਾਰੀ ਬੱਸ ਵੀ ਹੁਣ ਮਸਾਂ ਪੁੱਛ ਪੁੱਛ ਕੇ ਆ ਰਹੀ ਹੈਗੀ।
ਕਹਿੰਦੇ ਸਰ ਜਾ ਦੁੱਖ ਰਿਹਾ ਸੀਗਾ। ਮੈਂ ਕਿਹਾ ਹੁਣ ਤਾਂ ਤੂੰ ਮੇਰੇ ਨਾਲ ਗੱਲ ਕਰਕੇ ਹਟੀ ਚੰਗੀ ਭਲੀ।
ਤੇ ਆਹ ਦੇਖੋ, ਇਹਦੇ ਸੜਕ ਦੇ ਵੀ ਧੂੜ ਵੀ ਬਹੁਤ ਹੁੰਦੀ ਹੈ, ਚਾਹੇ ਮੀਂਹ ਆ ਉਦੋਂ ਵੀ ਭੈੜਾ ਹਾਲ ਹੋ ਜਾਂਦਾ ਗਾ। ਤੇ ਬਾਕੀ ਪਰਮਾਤਮਾ ਭਾਈ ਮਿਹਰ ਕਰੇ, ਕੀ ਬਣੂਗਾ ਤੇ ਕੁਝ ਨਹੀਂ ਕਹਿ ਸਕਦੇ।
ਕਰੇ ਬਸ ਤਾਰ ਕੇ ਮੈਂ ਕਲਾਰਾ ਪਹੁੰਚਣ ਵਾਲਾ, ਮੈਂ ਕਿਹਾ ਸੜਕ ਖਰਾਬ ਆ, ਘਰੇ ਜਾਊਂਗਾ, ਹੋਰ ਤਾਂ ਮੈਂ ਕਿੱਥੇ ਜਾਣਾ।
ਚਲੋ ਬਾਕੀ ਸਾਡੀਆਂ ਤਾਂ ਆਸਾਂ ਹੁਣ ਜਿਹੜੀ ਆਉਣ ਵਾਲੀ ਸਰਕਾਰ ਆ ਗਈ, ਉਸੇ ਤੋਂ ਅਸੀਂ ਤਾਂ ਆਸ ਕਰਦੇ ਆਂਗੇ ਵੀ ਭਾਈ ਜਿਹੜੀ ਇਹ ਜਿਹੜਾ ਹੈਗਾ ਸਿਸਟਮ, ਇਹਨੂੰ ਹੱਲ ਕਰੇ ਜਲਦੀ।
ਕੋਈ ਟੈਨਸ਼ਨ ਪੈਂਦੇ ਖਾਮ ਖਾ ਭੈਣ ਚੋਦ।
ਇਹ ਸੜਕ ਆ ਜਿਹੜੀ, ਇਹ ਦੋ ਉਹਨੂੰ ਜੋੜਦੀ ਹੈਗੀ ਜ਼ਿਲ੍ਹਿਆਂ ਨੂੰ।
ਸਹੀ ਗੱਲ ਹੈ, ਚੰਗੀ ਭਲੀ ਗੱਲ ਹੋਈ ਸੀ ਲੈ ਜਦੋਂ ਮੈਂ ਪਟਿਆਲਾ ਚੱਲਿਆ।
ਇਹ ਪਟਿਆਲੇ ਜ਼ਿਲ੍ਹੇ ਨੂੰ ਵੀ ਜੋੜਦੀ ਆ, ਪਟਿਆਲੇ ਤੋਂ ਸੰਗਰੂਰ ਜ਼ਿਲ੍ਹੇ ਨੂੰ ਵੀ ਜੋੜਦੀ ਆ।
ਤੁਸੀਂ ਦੱਸੋ।
ਤੇ ਉਹ ਪਤਾ ਨਹੀਂ ਕਿੱਥੇ ਕੀ ਹੋ ਰਿਹਾ ਹੈਗਾ। ਹੁਣ ਆਹ ਦੇਖੋ, ਆਹ ਫੇਰ ਅੱਗੇ ਬਣਿਆ ਪਿਆ ਹੈਗਾ ਅੱਗੇ ਨਰਕ।
ਕਹਿੰਦਾ ਤੂੜੀ ਦੀ ਚੜ ਜਾਂਦੀ ਆ ਉਹ ਕਈ ਵਾਰ ਸੁਨੇਹਾ ਆ ਉਹ ਤੂੜੀ ਤੜੀ ਦੀ ਪਾਤੀ ਹੋਵੇ ਸ਼ਾਇਦ ਰਲਾ ਕੇ ਕੱਖਾਂ 'ਚ।
ਆਹ ਦੇਖੋ ਭੈੜਾ ਹਾਲ ਇੰਨਾ, ਵਾਹਿਗੁਰੂ ਕਿਰਪਾ ਕਰੇ।
ਲਓ ਜੀ ਤਾਂ ਹੋਣਾ ਨਹੀਂ ਹੈਗਾ।
ਇੰਨਾ ਭੈੜਾ ਹਾਲ ਮੈਂ ਨਹੀਂ ਦੇਖਿਆ ਕਦੇ ਵੀ।
ਹੈ
ਚਲੋ ਬਾਕੀ ਪਰਮਾਤਮਾ ਕਿਰਪਾ ਕਰਨ।
ਕੋਈ ਗੱਲ ਨਹੀਂ ਹੋਰ।